ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖਾਰੀਅਤ ਨਾਲ ਹੋਵੋਗੇ ਵਿਕਰਮ ਸਿੰਘ ਮਜੀਠੀਆ ਦੇ ਰੁਕੀ ਅਰਸ਼ਦੀਪ ਪਲੇਅਰ ਨੇ ਦੁਬਾਰਾ ਇੱਕ ਵਾਰੀ ਫਿਰ ਉਹਨਾਂ ਦੀ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਹੈ ਔਰ ਦਾਵਾ ਕੀਤਾ ਹੈ ਕਿ ਇਸ ਦਪਾ ਉਹਨਾਂ ਨੂੰ ਲਾਜ਼ਮੀ ਜ਼ਮਾਨਤ ਮਿਲ ਜਾਏਗੀ ਅਖਰੇ ਸਾਹਿਬ ਕੀ ਕਿਹਾ ਗਿਆ ਹੈ ਪਟੀਸ਼ਨ ਦੇ ਵਿੱਚ ਕਿਸ ਬੇਸ ਤੇ ਦਾਇਰ ਕੀਤੀ ਗਈ ਹੈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਗੇ ਵੀਡੀਓ ਅੱਛਾ ਸਰ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀ ਦਾ ਸਾਸਰੀ ਕਾਲ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਜੇਲ੍ਹ ਦੇ ਵਿੱਚੋਂ ਆ ਰਹੀ ਹੈ। ਯਾਨੀ ਕੈਦੀਆਂ ਦਾ ਬੜਾ ਜ਼ਿਕਰ ਹੋ ਰਿਹਾ ਸੀ। ਉਹਨਾਂ ਦੇ ਹੀ ਘਰ ਦੇ ਵਿੱਚ ਇੱਕ ਗੱਲ ਉੱਠਦੀ ਹੈ ਕਹਿੰਦੇ ਜੀ ਕੈਦੀਆਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਖੂਖਾਰ ਕੈਦੀਆਂ ਦੇ ਨਾਲ ਬੰਨ੍ਹਦਾ ਜੇਲ੍ਹ ਦੇ ਅੰਦਰ। ਕਈ ਵਾਰ ਉਹਨਾਂ ਦੇ ਵਕੀਲਾਂ ਨੇ ਵੀ ਜ਼ਿਕਰ ਕੀਤਾ। ਪਰ ਹੁਣ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਦੀ ਅਰਜ਼ੀ ਫੇਰ ਤੋਂ ਯਾਨੀ ਪਟੀਸ਼ਨ ਪਾ ਦਿੱਤੀ ਹੈ। ਕਿ ਅੱਗੇ ਬੀਤੀ ਰਾਤ ਬਿਕਰਮ ਸਿੰਘ ਮਜੀਠੀਆ ਕੈਦੀਆਂ ਤੋਂ ਕਹਿੰਦੇ ਬੜਾ ਖਤਰਾ ਸੀ ਕਹਿੰਦੇ ਜੀ ਬੀਤੀ ਰਾਤ ਕੈਦੀਆਂ ਦੇ ਨਾਲ ਕਹਿੰਦੇ ਵਿਕਰਮ ਮਜੀਠੀਆ ਦਾ ਪੇਚਾ ਪੈ ਗਿਆ ਯਾਨੀ ਇੱਕ ਐਸੇ ਕੈਦੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਕਈ ਵਾਰ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਦੁਹਰਾਈ ਹੈ ਗੱਲ ਕਿ ਭਾਈ ਉਹਨਾਂ ਨੂੰ ਵਿਕਰਮ ਸਿੰਘ ਮਜੀਠੀਆ ਦੇ ਜਿਹੜੇ ਨਾਲ ਕੈਦੀ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਇੱਕ ਦੇ ਉੱਤੇ ਪੌਸ ਕੋ ਧਾਰਾ ਲੱਗੀ ਆ ਜਿਹੜੀ ਕਿ ਬੱਚਿਆਂ ਨੂੰ ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਕੋ ਲੱਗੀ ਹੋਈ ਆ ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਆ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਆਸ਼ਦੀਪ ਕਲੇਰ ਜਿਹੜੇ ਕਿ ਭਾਈ ਲੰਬੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੀ ਸੀ ਕਿਉਂਕਿ ਉਹਦੇ ਹੋ ਮੇਨ ਮੁੱਖ ਬੁਲਾਰੇ ਵੀ ਨੇ ਜਿਹੜੇ ਆਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ ਉਹ ਵਿਕਰਮ ਸਿੰਘ ਮਜੀਠੀਆ ਦੇ ਮੇਨ ਮੁਖਬਲਾਰੇ ਵੀ ਨੇ ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਦੇ ਐਡਵੋਕੇਟ ਨੇ ਉਹਨਾਂ ਦੇ ਕੇਸ ਲੜ ਰਹੇ ਨੇ ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਬਾਹਰ ਕਢਾਉਣ ਦੇ ਲਈ ਉਹਨਾਂ ਨੇ ਕਪਟੀਸ਼ਨ ਪਾ ਦਿੱਤੀ ਆ ਪਰ ਰਾਤ ਕੈਦੀਆਂ ਦੇ ਨਾਲ ਕੀ ਹੋਇਆ ਇਹ ਬੜੀ ਦਿਲਚਸਪ ਕਹਾਣੀ ਆ ਕਿਉਂਕਿ ਪਹਿਲਾ ਬਿਆਨ ਆਉਂਦਾ ਉਹਨਾਂ ਦੀ ਘਰ ਵਾਲੀ ਦਾ ਕਹਿੰਦੀ ਜੀ ਮੇਰੇ ਪਤੀ ਨੂੰ ਬਹੁਤ ਵੱਡਾ ਖਤਰਾ ਹੈ ਉਹਨਾਂ ਕੈਦੀਆਂ ਦਾ ਬੜਾ ਲੰਮਾ ਟਾਈਮ ਜ਼ਿਕਰ ਚੱਲਿਆ ਪੰਜਾਬ ਦੀਆਂ ਖਬਰਾਂ ਦੇ ਵਿੱਚ ਹਰ ਹੈਡਲਾਈਨ ਦੇ ਵਿੱਚ ਵਿਕਰਮ ਮਜੀਠੀ ਦਾ ਇੱਕੋ ਜ਼ਿਕਰ ਚੱਲ ਰਿਹਾ ਸੀ ਕਹਿੰਦੇ ਜੀ ਜਤਾ ਦੀ ਬਾਰਕ ਬਦਲ ਦਿੱਤੀ ਜਾਵੇ ਤੇ ਜਾਂ ਵਿਕਰਮ ਮਜੀਠੀਆ ਨੂੰ ਰਿਹਾ ਕਰ ਦਿੱਤਾ ਜਾਵੇ ਯਾਨੀ ਉਹਦੀ ਪਟੀਸ਼ਨ ਪਾ ਦਿੱਤੀ ਹੈ ਹੁਣ ਜਿਹੜੀ ਵਕੀਲਾਂ ਨੇ ਹਾਈ ਕੋਰਟ ਦੇ ਅੰਦਰ ਕਿ ਵਿਕਰਮ ਸਿੰਘ ਜਿਹੜਾ ਮਜੀਠੀ ਆ ਉਹਨਾਂ ਕੈਦੀਆਂ ਤੋਂ ਇੰਨਾ ਵੱਡਾ ਖਤਰਾ ਦੱਸਿਆ ਜਾ ਰਿਹਾ ਕਹਿੰਦੇ ਜੀ ਉਹਨੂੰ ਜਾਨਵਾ ਮਾਰ ਸਕਦੇ ਨੇ ਕਿਉਂਕਿ ਇਹ ਉਹਨਾਂ ਦੇ ਵਕੀਲਾਂ ਦੇ ਉਹਨਾਂ ਦੇ ਘਰ ਵਾਲਿਆਂ ਦੇ ਤੇ ਬਾਕੀ ਜਿਹੜੇ ਹੋਰ ਇਹਨਾਂ ਦੇ ਵਰਕਰ ਨੇ ਸਾਰੇ ਲੀਡਰਾਂ ਦੇ ਬਿਆਨ ਨੇ ਕਿ ਵਿਕਰਮ ਮਜੀਠੀਆ ਦੇ ਨਾਲ ਜੇਹਰ ਪ੍ਰਸ਼ਾਸਨ ਧੱਕਾ ਕਰ ਰਿਹਾ ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਵਿਕਰਮ ਸਿੰਘ ਮਜੀਠੀਆ ਤੇ ਪੜਕ ਚੁੱਕਿਆ ਬਹੁਤ ਵੱਡੀ ਖਬਰ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ ਇੱਕ ਇੱਕ ਕਰਕੇ ਦੋਵੇਂ ਖਬਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਵਿਕਰਮ ਸਿੰਘ ਮਜੀਠੀਆ ਤੇ ਕਿਵੇਂ ਪੜਕ ਚੁੱਕੇ ਨੇ ਔਰ ਦੂਜੇ ਪਾਸੇ ਵਿਕਰਮ ਮਜੀਠੀਆ ਨੂੰ ਕੈਦੀਆਂ ਤੋਂ ਜਿਹਨਾਂ ਤੋਂ ਖਾਤਰਾ ਸੀ ਉਹਨਾਂ ਨੂੰ ਲੈ ਕੇ ਕੀ ਖਬਰ ਆ ਰਹੀ ਹੈ ਤਾਂ ਹੁਣ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਕਿਉਂ ਪੜ ਗਿਆ ਵਿਕਰਮ ਸਿੰਘ ਮਜੀਠੀਆ ਤੇ ਦਰਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇੱਕ ਮਾਤ ਦੇਣ ਦੀ ਯਾਨੀ ਇੱਕ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਵਿਕਰਮ ਸਿੰਘ ਮਜੀਠੀਆ ਦੇ ਕਿਉਂਕਿ ਪਹਿਲਾ ਫੈਕਟ ਇਹਦਾ ਨਜ਼ਰ ਕਿੱਥੇ ਆਉਂਦਾ ਸੀ ਕਹਿੰਦੇ ਜੀ ਇਹਨੇ ਬੰਗਲੌਰ ਤੋਂ ਇੱਕ ਵਕੀਲ ਬੁਲਾ ਲਿਆ ਕਰੋੜਾਂ ਰੁਪਏ ਦੀ ਫੀਸ ਦੇ ਕੇ ਕਿ ਮੇਰੀ ਜ਼ਮਾਨਤ ਸਾਡੇ ਜਿਹੜੇ ਪੰਜਾਬ ਦੇ ਵਕੀਲ ਨੇ ਉਹ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ ਤੇ ਤੁਸੀਂ ਮੇਰੀ ਜ਼ਮਾਨਤ ਹੀ ਕਰਵਾ ਦਿਓ ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਮੈਂ ਚੱਕਮਾ ਦੇ ਕੇ ਬਾਹਰ ਨਿਕਲ ਜਾ ਪਰ ਨਹੀਂ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਉਸੇ ਗੱਲਾਂ ਨੂੰ ਲੈ ਕੇ ਪੜਕ ਚੁੱਕਿਆ ਇੱਕ ਪਾਸੇ ਦਾ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਦੇ ਵਿੱਚ ਰੁਕਾਵਟ ਪੈਦਾ ਕਰ ਦਿੱਤੀ ਮੈਂ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਸ ਤਰ੍ਹਾਂ ਦਾ ਸਾਬਤ ਕਰ ਦਈਏ ਪੰਜਾਬ ਦੇ ਅੰਦਰ ਕਿ ਸਾਡੇ ਤੋਂ ਪਾਵਰ ਜ਼ਿਆਦਾ ਨਹੀਂ ਹੈ ਇਹ ਲੱਗਦਾ ਸੀ ਵਿਕਰਮ ਮਜੀਠੀਆ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਵਿਭਾਗ ਦੇ ਜਿਹੜੇ ਅਫਸਰ ਸੀ ਉਹਨਾਂ ਦੇ ਸਾਹਮਣੇ ਇੱਕ ਐਸਾ ਢੋਂਗ ਰਚਿਆ ਕਿ ਉਹਨਾਂ ਨੂੰ ਖੜਾ ਕੇ ਰੱਖਿਆ ਆਪਣੇ ਦਫ਼ਤਰ ਦੇ ਅੰਦਰ ਤੇ ਆਪ ਉਹ ਕੁਰਸੀ ਤੇ ਬੈਠਾ ਰਿਹਾ ਤੇ ਫੇਰ ਪੰਜਾਬ ਦਾ ਮੁੱਖ ਮੰਤਰੀ ਨਾ ਭੜਕੇ ਤਾਂ ਹੋ ਨਹੀਂ ਸਕਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਉਸੇ ਦਿਨ ਤੋਂ ਐਲਾਨ ਕਰ ਦਿੱਤਾ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਪਹਿਲਾਂ ਦੀਆਂ ਸਰਕਾਰਾਂ ਨੇ ਚੱਕਿਆ ਜ਼ਰੂਰ ਸੀ ਪਰ ਦਰਸਲ ਦੇ ਵਿੱਚ ਕਹਿੰਦੇ ਜੀ ਉਹ ਜ਼ਮਾਨਤ ਤੇ ਛੁੱਟ ਜਾਂਦਾ ਸੀ ਪਰ ਹੁਣ ਕਹਿੰਦੇ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਲਈ ਪੂਰੇ ਬਾਦਲ ਪਰਿਵਾਰ ਦਾ ਉਹ ਬੰਗਲੌਰ ਤੱਕ ਦੇ ਵਕੀਲਾਂ ਦਾ ਤੇ ਇਹਨਾਂ ਦੇ ਅਸ਼ਦੀਪ ਕਲੇਰ ਜਿਹੜੇ ਇਹਨਾਂ ਦੇ ਵਕੀਲ ਨੇ ਐਡਵੋਕੇਟ ਨੇ ਇਹਨਾਂ ਦੇ ਉਹਨਾਂ ਦਾ ਵੀ ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਤੇ ਉਹਨਾਂ ਨੇ ਇੱਕ ਹੁਣ ਕੋਰਟ ਦੇ ਅੰਦਰ ਪਟੀਸ਼ਨ ਪਾ ਦਿੱਤੀ ਹੈ ਤੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਕੈਦੀ ਬੰਦ ਸੀ ਦੋ ਖੁੰਖਾਰ ਕੈਦੀ ਬੰਦ ਨੇ ਇਹ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਕੈਦੀਆਂ ਦਾ ਪੇਚਾ ਪੈ ਚੁੱਕਿਆ ਹੁਣ ਕਿਵੇਂ ਪੈ ਚੁੱਕਿਆ ਇਹ ਵੀ ਸੁਣ ਲਓ ਜਰਾ ਹੁਣ ਦੋ ਕੈਦੀ ਬੰਦ ਨੇ ਇੱਕ ਕੈਦੀ ਦੇ ਉੱਤੇ ਪੌਸ ਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ ਕਿਉਂਕਿ ਉਸਨੇ ਬੱਚਿਆਂ ਦਾ ਸ਼ੋਸ਼ਣ ਕਰਕੇ ਬੱਚਿਆਂ ਦਾ ਕਤਲ ਕਰ ਦਿੱਤਾ ਸੀ ਔਰ ਦੂਜੇ ਤੇ ਕਿਹੜੀ ਧਾਰਾ ਲੱਗੀ ਹੈ ਜੀ ਯਾਨੀ ਮੌਤ ਦੀ ਸਜ਼ਾ ਉਸ ਨੂੰ ਵੀ ਮੌਤ ਦੀ ਸਜ਼ਾ ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ ਤਾਂ ਜੱਜ ਸਾਹਿਬ ਨੇ ਮੌਤ ਦਾ ਫਰਮਾਨ ਉਹਨਾਂ ਨੂੰ ਸੁਣਾਇਆ ਹੋਇਆ ਉਹਨਾਂ ਨੂੰ ਹੁਣ ਮੌਤ ਦਾ ਭੈ ਨਹੀਂ ਹੈਗਾ ਚਾਹੇ ਉਹ ਜੋ ਮਰਜੀ ਵੀ ਕਰ ਸਕਣ ਤਾਂ ਜੇਲ੍ਹ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਇਹਨਾਂ ਦੋ ਕੈਦੀਆਂ ਨੇ ਤਾਂ ਦੂਜੇ ਪਾਸੇ ਆਜੋ ਵੀ ਜਿਹੜੇ ਬਾਹਰਲੇ ਪਾਸੇ ਇਹਨਾਂ ਦੇ ਪਰਿਵਾਰ ਦੇ ਲੋਕ ਇਹਨਾਂ ਦੀ ਲੀਡਰਸ਼ਿਪ ਇਹਨਾਂ ਦੇ ਵਰਕਰ ਜਾਪੂਰਾਬਾਦਲ ਪਰਿਵਾਰ ਇਹਨਾਂ ਨੂੰ ਦਰਸਲ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ ਕਿਉਂਕਿ ਬਿਕਰਮ ਸਿੰਘ ਮੰਜੀਠੀਆ ਦੇ ਨਾਲ ਦੋ ਕਾਤਲ ਬੰਦ ਹੋਣ ਕਹਿੰਦੇ ਜੀ ਬਿਕਰਮ ਸਿੰਘ ਮੰਜੀਠੀਆ orange category ਦਾ ਬੰਦਾ ਹੈ ਇਹਨੂੰ ਕਹਿੰਦੇ ਜੀ ਅਲੱਗ ਸੈੱਲ ਦੇਣਾ ਚਾਹੀਦਾ ਉਹਨਾਂ ਕੈਦੀਆਂ ਦੇ ਨਾਲ ਦਰਸਲ ਦੇ ਵਿੱਚ ਕਿਉਂ ਰੱਖਿਆ ਇਹ ਮਾਮਲਾ ਤੁਹਾਡੇ ਸਾਹਮਣੇ ਧਰਦੇ ਆ ਪੰਜਾਬ ਦੀ ਸਰਕਾਰ ਜਾਣਦੀ ਆ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕੇ ਬਿਕਰਮ ਸਿੰਘ ਮਜੀਠੀਆ ਹਰ ਹਾਲ ਦੇ ਵਿੱਚ ਦੋਸ਼ੀ ਹੈ ਦੋਸ਼ੀ ਕਰਾਰ ਪੰਜਾਬ ਦੇ ਲੋਕਾਂ ਨੇ ਵੀ ਦਿੱਤਾ ਹੈ ਨਾਲ ਨਾਲ ਅਦਾਲਤਾਂ ਦੇ ਔਰ ਪੰਜਾਬ ਦੀ ਸਰਕਾਰ ਦੇ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਅਹਿਸਾਸ ਕਰਵਾਉਣ ਦੇ ਲਈ ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੀ ਉਸ ਜੇਲ੍ਹ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਕਿ ਇੱਕ ਮੁਹਿੰਮ ਰਚੀ ਹੈ ਕਿ ਇਸ ਬਿਕਰਮ ਸਿੰਘ ਮਜੀਠੀਆ ਨੂੰ ਉਹ ਖੌਫ ਪੈਦਾ ਕਰੋ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਟਾਪਨ ਯਾਦ ਦੇ ਮੁੱਖ ਮੰਤਰੀ ਨੂੰ ਇਹ ਸਿੱਧੇ ਤੌਰ ਦੇਤੇ ਧਮਕੀਆਂ ਦਿੰਦੇ ਸੀ ਕਿ ਸਾਡੇ ਘਰ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦਾ ਡੀਜੀਪੀ ਹੋਵੇ ਚਾਹੇ ਉਹਨਾਂ ਨੂੰ ਵੀ ਧਮਕੀ ਦਿੱਤੀ ਇਹ ਕਹਿੰਦੇ ਸਾਡੇ ਘਰੇ ਪੁੱਛ ਕੇ ਵੜਦੀ ਹੈ ਪੁਲਿਸ ਇਹ ਬਾਦਲ ਪਰਿਵਾਰ ਦਾ ਰਤਮਾ ਤੇ ਇਹਨਾਂ ਮਜੀਠੀਆਂ ਦਾ ਜਿਹੜਾ ਕਿ ਭਲੇਖਾ ਸੀ ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੱਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਸਿੰਘ ਮਜੀਠੀਆ ਨੂੰ ਜਿਸ ਬੈਰਨ ਦੇ ਵਿੱਚ ਰੱਖਿਆ ਗਿਆ ਹੈਗਾ ਵਾ ਉਥੇ ਦੋ ਐਸੇ ਹੋਰ ਖਤਰਨਾਕ ਕੈਦੀ ਮੌਜੂਦ ਹੈ ਜਿਨ੍ਹਾਂ ਦੇ ਉੱਤੇ ਉਹ ਧਾਰਾਵਾਂ ਲੱਗੀਆਂ ਵੈ ਜਿਹੜੀਆਂ ਉਹਨਾਂ ਨੂੰ ਫਾਂਸੀ ਦੇ ਬੰਦੇ ਤੱਕ ਲੈ ਜਾਣਗੀਆਂ ਔਰ ਜੱਜ ਵੱਲੋਂ ਇਹ ਸਜ਼ਾ ਵੀ ਸੁਣਾ ਦਿੱਤੀ ਗਈ ਹੈ ਜਦੋਂ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਤੀ ਗਈ ਹੈ ਫਿਰ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈਗਾ ਉਹ ਕੁਝ ਵੀ ਕਰ ਸਕਦੇ ਹੈਗੇ ਬਿਕਰਮ ਸਿੰਘ ਜੀਠੀ ਆਦੀ ਜਾਨ ਨੂੰ ਖਤਰਾ ਹੈਗਾ ਵੈ ਇਹ ਕਹਿਣਾ ਹੈ ਉਹਨਾਂ ਦੇ ਵਕੀਲ ਉਹਨਾਂ ਦੇ ਮੇਨ ਗੁਲਾਰੇ ਅਰਸ਼ਦੀਪ ਪਲੇ ਦਾ ਔਰ ਉਹਨਾਂ ਦੇ ਪਰਿਵਾਰ ਵਾਲਿਆਂ ਦਾ ਮੁਸਲਸਲ ਉਹ ਇਸ ਚੀਜ਼ ਦੇ ਉੱਤੇ ਗੱਲਬਾਤ ਕਰਦੇ ਨਜ਼ਰ ਆ ਰਹੇ ਹੈ ਕਿ ਅਸੀਂ ਪਟੀਸ਼ਨ ਧਾਇਰ ਜ਼ਮਾਨਤ ਦੀ ਕਰਨੇ ਆਂ ਔਰ ਦੂਸਰੀ ਪਟੀਸ਼ਨ ਇਹ ਧਾਇਰ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ orange category ਦੇ ਵਿੱਚ ਰੱਖਿਆ ਜਾਵੇ ਕਿਉਂਕਿ ਉਹ ਸਾਬਕਾ ਮੁੱਖ ਮੰਤਰੀ ਰਹੇ ਹੈ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਆਮ ਕੈਦੀ ਵਾਲੀਆਂ ਸਹੂਲਤਾਂ ਹੈਗੀਆਂ ਮੈਂ ਔਰ ਕੋਈ ਜਿਹੜੇ ਨਾਲ ਉਹਦੇ ਖਤਰਨਾਕ ਕੈਦੀ ਹੈਗੀ ਹੈ ਜਿਸ ਦੀ ਮਰਤ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵੈ ਐਸ ਦਫਾ ਇਸ ਬੇਸ ਤੇ ਜਿਹੜੀ ਹੈ ਪਟੀਸ਼ਨ ਪਾਈ ਗਈ ਹੈਗੀ ਹੈ ਜ਼ਮਾਨਤ ਦੀ ਦਰਖਾਸਤ ਦਿੱਤੀ ਗਈ ਹੈਗੀ ਹੈ ਔਰ ਉਹਨਾਂ ਦੇ ਵਕੀਲ ਔਰ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਹੈਗੇ ਆ ਉਹ ਬੜੇ ਪੂਰੀ ਉਮੀਦ ਉਹਨਾਂ ਦਾ ਪੈਣਾ ਹੈ ਕਿ ਐਸ ਦਫਾ ਉਹਨਾਂ ਦੀ ਜ਼ਮਾਨਤ ਪੱਕੀ ਹੋ ਜਾਵੇਗੀ ਕਿਉਂਕਿ ਜਿਸ ਬੇਸ ਤੇ ਪਟੀਸ਼ਨ ਪਾਈ ਗਈ ਹੈ ਉਸ ਬੇਸ ਤੇ ਉਹਨਾਂ ਨੂੰ ਲਾਜ਼ਮੀ ਜ਼ਮਾਨਤ ਮਿਲ ਜਾਏਗੀ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵਾ ਅਗਰ ਕੱਲ ਨੂੰ ਕੋਈ ਅ ਐਸਾ ਵਾਕਿਆ ਰੂਨਮਾ ਹੁੰਦਾ ਹੈ ਜਿਹਦੇ ਕਿ ਤਵਕਕੋ ਵੀ ਨਹੀਂ ਕੀਤੀ ਗਈ ਤੇ ਉਸਰਾ ਸਰ ਸਰਕਾਰ ਦੇ ਖਾਤੇ ਚ ਪਾਇਆ ਜਾਏਗਾ ਕਿਉਂਕਿ ਅਸੀਂ ਬਾਰ-ਬਾਰ ਇਸ ਚੀਜ਼ ਦਾ ਰੌਲਾ ਪਾਉਂਦੇ ਆਂ ਕਿ ਉਹਨਾਂ ਦੀ ਬੈਰੰਗ ਜਿਹੜੀ ਤਬਦੀਲ ਕੀਤੀ ਜਾਵੇ ਉਹਨਾਂ ਨੂੰ orange category ਦੇ ਵਿੱਚ ਰੱਖਿਆ ਜਾਵੇ ਔਰ ਇਹੀ ਵਜ੍ਹਾ ਹੈ ਕਿ ਹੁਣ ਉਹਨਾਂ ਦੀ ਦੁਬਾਰਾ ਤੋਂ ਜ਼ਮਾਨਤ ਦੇ ਪਟੀਸ਼ਨ ਪਾਈ ਗਈ ਹੈ ਦੇਖੋ ਹੁਣ ਜਦੋਂ ਅਦਾਲਤ ਤੇ ਸੁਣਵਾਈ ਕਰਦੀ ਹੈ ਤੇ ਫੈਸਲਾ ਕੀ ਨਿਕਲ ਕੇ ਆਉਂਦਾ ਹੈਗਾ ਵਾ ਵਿਕਰਮ ਸਿੰਘ ਜੁੱਠੀਆਂ ਨੂੰ ਬੇਲ ਮਿਲਦੀ ਹੈ ਜਾਂ ਨਹੀਂ ਮਿਲਦੀ ਹੈ ਕੀ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਕਿ ਉਹਨਾਂ ਨੂੰ ਬੇਲ ਮਿਲੇਗੀ ਜਾਂ ਨਹੀਂ ਮਿਲੇਗੀ ਕਮੈਂਟਸ ਵਿੱਚ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼